ਇਹ ਵੀਰੇ ਕਿਨਵਾ ਦੇ ਕੋਈ ਦੂਜੇ ਸੂਏ ਲਾ ਲੇ, ਕੋਈ ਤੀਜੇ ਸੂਏ ਲਾ ਲੇ, ਠੀਕ ਆ।
ਠੀਕ ਆ।
ਤੇ ਦੁੱਧ ਵੀਰੇ ਇਹਦੇ ਥੱਲੇ ਹੈਗਾ ਵਾ ਪੰਦਰਾਂ ਲੀਟਰ ਇਸ ਟਾਈਮ ਤਿਆਰ।
ਕਰੋ ਵੀ ਛਟਾਕਲ ਜਾਂ ਪਸ਼ੂ ਨਾ ਹੋਵੇ, ਪੈਸੇ ਲਾਉਣੇ ਆ ਬਾਅਦ ਵਿੱਚ ਲਾ ਕੇ ਪੈਸੇ ਦੇ ਬਹੁਤੇ ਭਰਾ ਲਾਂਭੇ ਦਿੰਦੇ ਆ। ਵੀਰੇ ਇੱਕ ਦੂਜੇ ਦਾ ਸਾਥ ਦੇਣਾ ਬਣਦਾ ਵੀ ਸੀਗਾ। ਠੀਕ ਆ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਜਿਹੜੀ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੋ, ਤੋਰਾ ਤੁਸੀਂ ਚੈੱਕ ਕਰ ਲਓ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਦੁੱਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, ਮੱਲਾਂ ਵਾਲੇ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਪੈਂਦਾ। ਇੱਕ ਪਾਸੇ ਇਧਰ ਫੱਤੇ ਵਾਲਾ ਪਿੰਡ ਆ, ਬਿਲਕੁਲ ਸਤਲੁਜ ਦਰਿਆ ਵੀ ਨਜ਼ਦੀਕ ਆ, ਠੀਕ ਆ ਜੀ। ਤੇ ਬਾਕੀ ਵੀਰ ਜੋਬਨ ਦੇ ਕੋਲ ਆਏ ਆ ਦੋਸਤੋ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ ਇਸ ਘਰੋਂ। ਸੋ ਨਾਲ ਲੱਗਦੇ ਪਿੰਡ ਆਸ਼ੀ ਕੇ ਮਾਸ਼ੀ ਕੇ ਤੇ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ, ਫਤਿਹਗੜ੍ਹ ਸਭਰਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ ਜੀ। ਇੱਕ ਤੋਕੜ ਅੱਗੇ ਬਣੀ ਸੌਰੀ ਆ, ਕਿੰਨੇ ਕੁ ਦਿਨਾਂ ਦੀ ਅੱਗੇ ਬਣੀ ਸੌਰੀ ਆ, ਪੂਰੀ ਗੱਲਬਾਤ ਕਰ ਲਾਂਗੇ। ਇੱਕ ਤਕਰੀਬਨ ਕੋਈ ਪੱਚੀਆਂ ਸਤਾਈਆਂ ਕੁ ਦਿਨਾਂ ਦਾ ਸਮਾਂ ਹੋ ਗਿਆ ਇੱਕ ਵੈੜ ਨੂੰ ਸੂਈ ਨੂੰ, ਮਗਰ ਵੱਛਾ ਮੇਲ ਕਾਫ ਆ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜੋਬਨ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਵੀਰੇ?
ਹਾਂਜੀ ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਆ। ਬਾਕੀ ਜੋਬਨ ਵੀਰੇ, ਤਕਰੀਬਨ ਵੀਹਾਂ ਪੱਚੀਆਂ ਦਿਨਾਂ ਬਾਅਦ ਜਾਂ ਮਹੀਨੇ ਕੁ ਬਾਅਦ ਹੀ ਆਪਾਂ ਵੀਡੀਓ ਬਣਾ ਰਹੇ ਹਾਂ।
ਹਾਂਜੀ ਹਾਂਜੀ ਵੀਰੇ।
ਤੇ ਜਿੱਦਾਂ ਕਿ ਆਪਾਂ ਨੂੰ ਵੀ ਪਤਾ, ਬਾਕੀ ਸੇਵਾ ਸੂਵਾ ਵੀ ਚੱਲ ਰਹੀ ਸੀ ਸਾਰੇ ਬੰਨੇ ਵੱਡੀ ਤੁਹਾਡੇ, ਤੁਸੀਂ ਵੀ ਇੱਧਰ ਬਿਜੀ ਸੀ ਆਪਣੇ ਬੰਨੇ, ਜਿਹੜੇ ਵੀ ਆਪਣਾ ਫੱਤੇ ਵਾਲਾ ਪਿੰਡ, ਇੱਧਰ ਆਲੇ ਵਾਲਾ, ਫੱਤੇ ਵਾਲਾ ਤੇ ਬਾਕੀ ਇੱਧਰ ਜੱਲੋਕੇ ਪਿੰਡ, ਇੱਧਰਲੇ ਸਾਰੇ ਪਾਸੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੱਲੋਕੇ ਹੋ ਗਿਆ, ਬੰਡਾ ਬੰਡਾਲਾ, ਬਾਣਾ ਵਾਲੀ, ਧੀਰਾ ਘਰ ਵੀ ਇੱਧਰੋਂ ਫਿਰੋਜ਼ਪੁਰ ਤੱਕ ਹਿਸਾਬ ਨਾਲ ਕਾਫੀ ਪਿੰਡਾਂ ਦਾ ਨੁਕਸਾਨ ਹੋਇਆ ਹੈ।
ਆਹ ਆਹ ਨੁਕਸਾਨ ਹੋ ਗਿਆ ਹਨਾ।
ਹਾਂਜੀ ਤੇ
ਬਿਲਕੁਲ ਜੀ ਬਿਲਕੁਲ। ਆਪਾਂ ਆਮ ਹੀ ਰੋਜ਼ ਦਾ ਰੋਜ਼ ਹੀ ਆਪਾਂ ਵੇਖਦੇ ਰਹੇ ਹਾਂ ਵੀ ਹਨਾ, ਹੁਣ ਪਾਣੀ ਵੈਸੇ ਲੱਥਣੇ ਜਿਵੇਂ ਸਟਾਰਟ ਹੋ ਗਏ, ਹੁਣ ਸੁੱਕਿਆ ਪਾਣੀ ਤੇ ਹੁਣ ਪਤਾ ਲੱਗਦਾ ਜਾ ਕੇ ਵੀ ਨੁਕਸਾਨ ਜਿੰਨੀ ਪਹਿਲਾਂ ਸੇਵਾ ਹੁਣ ਉਸ ਤੋਂ ਦੁੱਗਣੀ ਤਿੱਗਣੀ ਦਾ ਲੋੜ ਹੈ ਮੌਕੇ ਤੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਇਹ ਗੱਲ ਹੈ ਨਾ ਵੀ ਚਲੋ ਹੁਣ ਉਦੋਂ ਸੋ ਕੰਮ ਔਖਾ ਹੋ ਗਿਆ ਵਾ, ਦਿੱਕਤ ਜ਼ਿਆਦਾ ਆਉਣੀ ਹੁਣ, ਕਿਉਂਕਿ ਉੱਥੇ ਬਿਮਾਰੀਆਂ ਦਾ ਵੀ ਮੰਨ ਚਲੋ ਸੱਦਾ ਉਹਨਾਂ ਨੂੰ ਆਉਣਾ ਹੀ ਆਉਣਾ ਉੱਥੇ।
ਹੂੰ ਹੂੰ ਬਸ ਬਸ
ਕਿਸੇ ਹੁਣ ਮੰਨ ਚਲੋ ਜ਼ਿਮੀਂਦਾਰਾਂ ਵਿਚਾਰਿਆਂ ਦੇ ਪਸ਼ੂ ਮਾਰੇ ਗਏ, ਕੋਈ ਬਿਮਾਰ ਹੋ ਗਏ, ਉਹ ਫਿਰ ਚਲੋ ਫਸਲ ਦਾ ਨੁਕਸਾਨ ਹੈਗਾ ਹੀ ਹੈਗਾ, ਨਾਲ ਲੋਕਾਂ ਦਾ ਇਹ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ ਵਾ।
ਮਾਰੇ ਬਿਲਕੁਲ ਬਹੁਤ ਵੱਡੀ ਸਮੱਸਿਆ ਵਾ, ਕਿਉਂਕਿ ਚਲੋ ਇੱਕ ਮੈਨੂੰ ਦਾ ਪਾਣੀ ਵੀ ਬਿਲਕੁਲ ਜਿਵੇਂ ਇੱਕ ਬਿਲਕੁਲ ਬਲੈਕ ਹੀ ਹੋਇਆ ਪਿਆ, ਜਿਹੜੀ ਜਿਹੜੀ ਥਾਂ ਤੇ ਝੋਨੇ ਆ ਮਹੀਨਾ ਪੂਰਾ ਗਲ ਕੇ ਜੋ ਵੀ ਰਹਿੰਦ ਖੂੰਹਦ ਸਾਰੀ ਗਲ ਕੇ ਤੇ ਉਹ ਹੁਣ ਦੁੱਗਣਾ ਨੁਕਸਾਨ ਹੋਣਾ।
ਹਾਂਜੀ ਹਾਂਜੀ। ਬਲੈਕ ਬਲੈਕ ਵੀਰੇ ਬਲੈਕ। ਹਾਂਜੀ ਹਾਂਜੀ। ਬਿਲਕੁਲ। ਫਿਰ ਇੱਥੇ ਦੂਜਾ ਆਪਣੇ ਜਿਹੜੇ ਮੱਛੀ ਦੇ ਛੋਟੇ ਛੋਟੇ ਬੱਚੇ ਹੁੰਦੇ ਆ, ਮੈਂ ਨਾ ਵੀ ਉੱਥੇ ਇੰਨੇ ਤੁਰੇ ਫਿਰਦੇ ਵੀ ਜਿਵੇਂ ਵੀ ਗੰਦੇ ਪਾਣੀ ਕਰਕੇ ਉਹ ਮੰਨ ਮੱਛੀਆਂ ਵੀ ਮਰ ਰਹੀਆਂ, ਜੀਵ ਜੰਤੂ ਮਰ ਰਹੇ ਨੇ।
ਹਾਂ ਹੂੰ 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 ਵੀ ਸਭ ਚੀਜ਼ਾਂ ਦਾ, ਜੀਵ ਜੰਤੂਆਂ ਦਾ ਵੀ, ਆਮ ਇਨਸਾਨਾਂ ਦੀ ਵੀ ਗੱਲ ਕਰੀਏ, ਪਸ਼ੂ ਪੰਛੀਆਂ ਦੀ ਵੀ ਗੱਲ ਕਰੀਏ।
ਹਾਂਜੀ। ਮੈਂ ਨਾ ਵੀ ਵੀਰੇ ਘਰੇ ਬੈਠਾ ਨਹੀਂ ਜਾਂਦਾ ਗਾ, ਇੰਨਾ ਕੁ ਜ਼ਿਆਦਾ ਮੁਸ਼ਕ ਆਉਂਦਿਆ ਵਾ।
ਹਾਂ ਹੁਣ ਮੈਨੂੰ ਲੱਗਦਾ ਵੀ ਤੇਰੇ ਆਪਣਾ ਇੱਥੋਂ ਘੱਟੋ ਘੱਟ ਵੀ ਕਿਲੋ ਡੇਢ ਕਿਲੋ ਦਾ ਮੀਟਰ ਦਾ ਸਾਰਾ ਸੰਨ ਹੈਗਾ ਦਰਿਆ ਤੋਂ ਹਟਵਾਂ, ਇੱਥੋਂ ਤੱਕ ਵੀ ਸਮੈਲ ਆਉਂਦੀ ਪਈ ਆ, ਭਾਫ ਜੀ ਆਉਂਦੀ ਪਈ ਆ।
ਹਾਂਜੀ ਹਾਂਜੀ। ਹਾਂਜੀ। ਹਾਂ, ਭਾਫ ਭਾਫ ਆਉਂਦੀ ਇੱਥੋਂ ਤੱਕ। ਹਾਂਜੀ ਹਾਂਜੀ।
ਤੇ ਚਲੋ ਮਾਲਕ ਭਲੀ ਕਰੇ, ਸੱਚੇ ਪਾਤਸ਼ਾਹ ਗੁਰੂ ਕਰਤਾਰ ਮਿਹਰ ਕਰੇ, ਠੀਕ ਆ ਜੀ, ਸਾਰੇ ਜੀਆ ਜੰਤ ਤੇ।
ਬਿਲਕੁਲ ਜੀ ਬਿਲਕੁਲ। ਬਿਲਕੁਲ।
ਜੋ ਆਪਣਾ ਸ਼ੁਰੂਆਤ ਕਰਾਂਗੇ ਆਪਾਂ ਇੱਕ ਇਸੇ ਵਾਰ ਤੋਂ ਕਰ ਲਾ। ਇਹ ਤੁਸੀਂ ਦੱਸ ਰਹੇ ਜੀ ਪੱਚੀਆਂ ਸਤਾਈਆਂ ਕੁ ਦਿਨਾਂ ਦੀ ਸੂਈ ਆ, ਤੇ ਕੀ ਵੇਰਵਾ ਇਸ ਵਾਰ ਦਾ ਪੂਰਾ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਇਹ ਵੀਰੇ ਕਿਨਵਾ ਦੇ ਕੋਈ ਦੂਜੇ ਸੂਏ ਲਾ ਲੇ, ਕੋਈ ਤੀਜੇ ਸੂਏ ਲਾ ਲੇ, ਠੀਕ ਆ।
ਠੀਕ ਆ।
ਤੇ ਦੁੱਧ ਵੀਰੇ ਇਹਦੇ ਥੱਲੇ ਹੈਗਾ ਵਾ ਪੰਦਰਾਂ ਲੀਟਰ ਇਸ ਟਾਈਮ ਤਿਆਰ।
ਪੰਦਰਾਂ ਲੀਟਰ,
ਹਾਂਜੀ, ਬਾਕੀ ਹੁਣ ਤੁਹਾਨੂੰ ਪਤਾ ਟਾਈਮ ਥੋੜ੍ਹਾ ਪਸ਼ੂ ਚੋਏ ਆ।
ਠੀਕ ਆ। ਜੋਬਨ ਵੈਸੇ ਚਲੋ ਹੈ ਲਸੇਰੇਪਣ ਦੇ ਵਿੱਚ ਆ, ਬਾਕੀ ਵਹਿੜ ਵੱਡੀ ਹੈ ਹਨਾ, ਕੱਦ ਬਹੁਤ ਵੱਡਾ ਪਰ ਥੋੜਾ ਲੱਸੇਪਣ ਦੇ ਵਿੱਚ ਜ਼ਰੂਰ ਆ, ਠੀਕ ਆ।
ਹਾਂਜੀ, ਵਹਿੜ ਬਹੁਤ ਚੰਗੀ ਆ, ਵੱਡੀ ਵਹਿੜ। ਹਾਂਜੀ ਹਾਂਜੀ।
ਉਹ ਮੇਰੇ ਭਰਾ ਤੁਸੀਂ ਸਾਰੇ ਜਾਣਕਾਰ ਜੇ, ਠੀਕ ਆ ਜੀ, ਵੇਖ ਹੀ ਲਿਆ ਜੇ।
ਬਾਕੀ
ਤੇ ਇਸ ਵਕਤ ਇਹਦੇ ਥੱਲੇ ਦੁੱਧ ਕਿੰਨਾ?
ਪੰਦਰਾਂ ਲੀਟਰ ਵੀਰੇ ਇਹਦੇ ਥੱਲੇ ਦੁੱਧ।
ਪੰਦਰਾਂ ਲੀਟਰ।
ਹਾਂਜੀ ਹਾਂਜੀ, ਇਹਦੇ ਮਗਰ ਬੱਚਾ ਜੀ।
ਮਗਰ ਬੱਚਾ ਇਹਦੇ? ਲਓ ਜੀ, ਮਗਰ ਬੱਚਾ ਮੇਲ ਕਾਫ ਹੈ ਇਹਦੇ। ਪੰਦਰਾਂ ਲੀਟਰ ਦੋਸਤੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਸੋ ਪੱਚੀ ਸਤਾਈਆਂ ਕੁ ਦਿਨਾਂ ਦਾ ਸਮਾਂ ਦੱਸਿਆ ਸੀਗਾ ਜੋਬਨ ਨੇ ਵੀ ਪੱਚੀ ਸਤਾਈ ਕੁ ਦਿਨ ਹੋ ਗਏ ਆ। ਇੱਧਰ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ ਕੋਈ ਥਣ ਦੀ ਸ਼ੇਪ ਸਾਈਜ਼। ਜਾਇਜ਼ ਮੁੱਲ ਕਰਾ ਦਿਆਂਗੇ, ਜਿੰਨਾ ਵੀ ਹੋ ਸਕਦਾ ਜਾਇਜ਼ ਮੁੱਲ ਕਰਾ ਦਿਆਂਗੇ। ਅੱਗੋਂ ਕੋਈ ਵੀ ਖਰੀਦਦਾਰ ਭਰਾ ਆਪਦੀ ਸਮਝ ਨਾਲ ਤੁਸੀਂ ਪੈਸੇ ਲਾ ਵੀ ਸਕਦੇ ਜੇ। ਵੈੜ ਵੱਡੀ ਆ, ਡੱਬੀ ਆ, ਵਾਈਟ ਤੇ ਬਲੈਕ। ਥਣ ਤੁਸੀਂ ਵੇਖੋਗੇ ਹੱਥੀ ਮੁੱਠੀ ਵਾਲਾ ਨੋਕ ਵਾਲਾ ਥਣ ਲੱਗਾ। ਬੱਚਾ ਮਗਰ ਆ, ਬੱਚਾ ਵੈਸੇ ਤੰਦਰੁਸਤ ਆ ਪੂਰਾ। ਮਗਰ ਉਹ ਪਰਾਂ ਬੱਚਾ ਬੈਠਾ, ਤੁਹਾਨੂੰ ਵੀ ਦਿਖਾ ਦਿਆਂਗੇ। ਤੇ ਇਸ ਵਕਤ ਜੋਬਨ ਮੰਨ ਲਓ ਵੀ ਪੰਦਰਾਂ ਕਿਲੋ ਦੁੱਧ ਆ, ਮਾਰਨਿੰਗ ਕਿੰਨੇ ਕੁ ਵਜੇ ਚਵਾਈ ਕਰਤੀ ਆ?
ਮਾਰਨਿੰਗ ਵੀਰੇ ਆਪਾਂ ਕਰ ਦਈਦੀ ਆ ਛੇ ਤੋਂ ਸਾਢੇ ਛੇ ਵਜੇ ਚੋਏ।
ਹੁਣ ਤਕਰੀਬਨ ਨੌ ਸਾਢੇ ਨੌ ਵਜੇ ਡਏ ਆ, ਸਵੇਰੇ ਚਵਾਈ ਕਰਤੀ ਸੀ ਹਨਾ, ਬਲਕਿ ਡੱਕੀ ਡੁੱਕੀ ਨਹੀਂ, ਆਪਾਂ ਸਵੇਰੇ ਚੋ ਦਿੱਤੀ ਆ, ਠੀਕ ਆ।
ਹਾਂਜੀ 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 ਹਾਂਜੀ। ਨਾ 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 ਵੀਰੇ। ਹਾਂਜੀ,
ਲਓ ਵੀ ਪੰਦਰਾਂ ਕਿਲੋ ਦੁੱਧ ਮੇਰੇ ਭਰਾਵੋ ਤੁਸੀਂ ਲੀਟਰ ਮਾਰ ਕੇ ਤਸੱਲੀ ਕਰਕੇ ਲੈ ਕੇ ਜਾਇਓ। ਇੱਕ ਵਾਰੀ ਜੋਬਨ ਮਾੜਾ ਜਿਹਾ ਬਾਹਰ ਕੱਢ ਕੇ ਇੱਕ ਵਾਰੀ ਤਸੱਲੀ ਨਾਲ ਵੀਰ ਦਿਖਾ ਦੇ ਖੋਲ ਕੇ। ਸੋ ਬੱਚਾ ਮਗਰ ਇਹਦੇ, ਠੀਕ ਆ ਜੀ।
ਦਿਖਾ ਦਿੰਦੇ ਵੀਰੇ।
ਚਵਾਈ ਚਬੂਈ ਕੋਈ ਭੂਰ ਛਿੱਟਾ ਤਾਂ ਨਹੀਂ ਹੈਗਾ ਵੀਰੇ?
ਨਾ ਨਾ ਵੀਰੇ, ਉਹ ਬਾਕੀ ਆਪਾਂ ਧਾਰਾਂ ਮਾਰ ਕੇ ਚੈੱਕ ਕਰਵਾ ਦਾਂਗੇ ਆਪਣੇ ਵੀਰਾਂ ਭਰਾਵਾਂ ਨੂੰ।
ਠੀਕ ਆ ਜੀ, ਬਿਲਕੁਲ ਬਿਲਕੁਲ। ਬਾਕੀ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾ ਦਾਂਗੇ ਭਰਾਵਾਂ ਦੀ।
ਹਾਂਜੀ,
ਤੇ ਆਹ ਮੇਰਾ ਵੀਰ ਤੁਸੀਂ ਇੱਕ ਵਾਰੀ ਦੇਖ ਲਿਆ ਜੀ, ਬਾਹਰ ਤਸੱਲੀ ਨਾਲ ਕੱਢ ਕੇ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ। ਆ ਲਓ,
ਬਾਕੀ ਗੱਲ ਇਹ ਆ ਵੀਰੇ ਵੀ ਉਹ ਸੇਵਾ ਸੁਵਾ ਤੇ ਜਾਣ ਕਰਕੇ ਵੀ ਘਰ ਪ੍ਰਤੀ ਬੰਦੇ ਜਾਂਦੇ ਸੀ ਤੇ ਸਾਰੇ ਪਸ਼ੂ ਤਕਰੀਬਨ ਹੀ ਟੁੱਟੇ ਪਏ ਆ ਸੇਵਾ ਤੋਂ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ
ਜਿੰਨਾ ਨੁਕਸਾਨ ਅੰਦਰ ਹੋਇਆ ਕਿਸੇ ਦਾ ਪੱਠਾ ਡੱਕਾ ਤੂੜੀਆਂ ਤਾੜੀਆਂ ਕੁਝ ਨਹੀਂ ਬਚਿਆਗਾ ਹਨਾ।
ਬਿਲਕੁਲ ਜੀ ਬਿਲਕੁਲ।
ਤੇ
ਆਪਣੇ ਵੀ ਵੀਰੇ ਕਿਨਵਾਂ ਦੇ ਆਪਣੇ ਤੂੜੀ ਵੀ ਦਿੱਤੀ ਆ ਜਿੰਨੇ ਜੋਗੇ ਹੈਗੇ ਆ, ਪਸ਼ੂ ਵੀ ਉਧਰ ਪਾਰ ਵਾਲੇ ਵੀ ਵੀਰਾਂ ਭਰਾਵਾਂ ਦੇ ਆਪਾਂ ਆਪਦੇ ਘਰੇ ਬਣਾ ਛੱਡੇ, ਤੇ ਉਹ ਜਿੰਨੇ ਜੋਗੇ ਹੈਗੇ ਆ ਆਪਾਂ ਸਾਥ।
ਹਾਂ ਬਿਲਕੁਲ ਬਣੇ, ਨਹੀਂ ਨਹੀਂ ਚੰਗੀ ਗੱਲ ਵੀਰੇ, ਇਹੋ ਜਿਹੀ ਭੀੜ ਪਈ ਤੇ ਜ਼ਰੂਰ ਵੀਰੇ ਇੱਕ ਦੂਜੇ ਦਾ ਸਾਥ ਦੇਣਾ ਬਣਦਾ ਵੀ ਸੀਗਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਜਿਹੜੀ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੋ, ਤੋਰਾ ਤੁਸੀਂ ਚੈੱਕ ਕਰ ਲਓ। ਵੈਸੇ ਚਾਰੂ ਆ, ਪਿੰਡੋਂ ਥੋੜੀ ਜਿਹੀ ਲਿੱਸੀ ਫਿੱਕੀ ਜ਼ਰੂਰ ਆ, ਥੋੜਾ ਜਿਹਾ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲਵੇ, ਹੋ ਸਕਦਾ ਵੀ ਜਿਹੋ ਜਿਹਾ ਅੱਗੇ ਸਮਾਂ ਆ ਜਾਣਾ, ਠੀਕ ਆ ਜੀ, ਮਤਲਬ ਰੁੱਤ ਜਿਹੜੀ ਚੇਂਜ ਹੋ ਜਾਣੀ ਆ, ਠੀਕ ਆ ਜੀ, ਉਹਦੇ ਕਰਕੇ ਪਸ਼ੂ ਦੁੱਧੋਂ ਵੀ ਹੋਰ ਵੱਧ ਜਾਊਗਾ, ਠੀਕ ਆ। ਇਸ ਵਕਤ ਜਿਹੜਾ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਠੰਡੀ ਮਿੱਠੀ ਆ, ਹੱਥ ਹੁੱਥ ਫੇਰ ਕੇ ਜੋਬਨ ਦਿਖਾ ਰਿਹਾ ਸਾਰਿਆਂ ਨੂੰ। ਸੋ ਕਈ ਵਾਰ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਨ ਕਰਦੀਆਂ ਨੇ ਆਪਣੀਆਂ, ਠੀਕ ਆ ਜੀ, ਤੇ ਇਹ ਚੀਜ਼ ਬੜੀ ਲਾਜ਼ਮੀ ਦੇਖਿਆ ਕਰੋ ਵੀ ਛਟਾਕਲ ਜਾਂ ਪਸ਼ੂ ਨਾ ਹੋਵੇ। ਪੈਸੇ ਲਾਉਣੇ ਆ, ਬਾਅਦ ਵਿੱਚ ਲਾ ਕੇ ਪੈਸੇ ਦੇ ਬਹੁਤੇ ਭਰਾ ਲਾਂਭੇ ਦਿੰਦੇ ਆ ਵੀ ਐਦਾਂ ਦਾ ਨਿਕਲਿਆ ਉਦਾਂ ਦਾ ਨਿਕਲਿਆ। ਤਸੱਲੀ ਮੇਰਾ ਵੀਰ ਜ਼ਰੂਰ ਕਰਿਆ ਕਰੋ ਬਣਦੀ ਸਰਦੀ, ਪੈਸੇ ਗਿਣਾਉਣੇ ਆ ਤੁਸੀਂ, ਠੀਕ ਆ ਜੀ। ਆਹ ਵੇਖੋ, ਆਹ ਵੇਖੋ ਜੀ, ਇੱਕ ਥਾਂ ਤੋਂ ਦੂਜੀ ਥਾਂ ਪੈਰ ਨਹੀਂ ਪੁੱਟਦੀ ਕਿ ਬਾਕੀ ਸੀਲ ਸਰਾਗ ਤੁਸੀਂ ਦੇਖ ਹੀ ਲਈ ਆ।
ਚਵਾਈ ਦਾ ਵੀਰੇ ਮੋਗਾ ਜਿਵੇਂ ਹੁੰਦਾ ਕਰਮਾਂ ਵਾਲੀ ਨੂੰ।
ਹਾਂ ਠੀਕ ਆ ਜੀ, ਠੀਕ ਆ ਜੋਬਨ, ਠੀਕ ਆ ਬਈ। ਲਿਆਓ ਮੋੜ ਲਾ ਇਹਨੂੰ, ਐਨ ਤੋੜ ਕੇ ਦਿਖਾ ਦਿਓ ਜੀ ਇੱਕ ਵਾਰੀ, ਠੀਕ ਆ ਜੀ। ਆਹ ਪ੍ਰੋਪਰ ਇੱਕ ਵਾਰੀ ਪੂਰੀ ਕਵਰ ਕਰ ਦਿਆ ਜੀ, ਤੋਰੇ ਤਾਰੇ ਦੀ ਪੂਰੀ ਤਸੱਲੀ ਨਾਲ ਦਿਖਾ ਦਿਓ, ਠੀਕ ਆ।
ਪੂਰੇ ਕੱਦ ਕਾਠ ਵੱਡੇ ਦੀ ਆ ਵੀਰੇ ਮਾਲਕ।
ਠੀਕ ਆ। ਬਾਕੀ ਜੋਬਨ ਵੀਰੇ, ਚਲੋ ਇਹ ਤਾਂ ਕੋਈ ਓਹਲੇ ਵਾਲੀ ਗੱਲ ਨਹੀਂ ਵੀ ਜਿੰਨੇ ਆਣ ਕੇ ਚੋ ਕੇ ਵੇਖ ਹੀ ਲੈਣੀ ਆ। ਵੀ ਪੰਦਰਾਂ ਕਿਲੋ ਦਾ ਇਹ ਆਪਾਂ ਇੱਕ ਇਹ ਨਹੀਂ ਗੱਲ ਹੁੰਦੀ ਵੀ ਪੰਦਰਾਂ ਕਿਲੋ ਕੋਈ ਤਸੱਲੀ ਕਰਨ ਬਹਿ ਜੇ ਤੇ ਮੈਨੂੰ ਰਿਸਪੌਂਸ ਇਹ ਦੇਵੇ ਵੀ ਵੀਰੇ ਬਾਰਾਂ ਕਿਲੋ ਗਿਆਰਾਂ ਕਿਲੋ ਆ, ਪੰਦਰਾਂ ਕਿਲੋ ਕਿਵੇਂ ਕਹਿਤਾ ਹਨਾ।
ਹਾਂਜੀ ਹਾਂਜੀ। ਆਪਾਂ ਜੇ ਮੰਨੇ ਚਲੋ ਦੁੱਧ ਜਿੰਨਾ ਕਿਹਾ ਵਾ, ਜੇ ਇੰਨਾ ਦੁੱਧ ਨਹੀਂ ਹੁੰਦਾ, ਆਪਾਂ ਜਿਹੜਾ ਕੋਈ ਵੀਰ ਭਰਾ ਆਊ ਆਪਾਂ ਉਹਦਾ ਤੇਲ ਖਰਚਾ ਵੀ ਮੋੜਾਂਗੇ।
ਹੂੰ ਦੱਸ ਚਲੋ ਇਸ ਤੋਂ ਵੱਡੀ ਫਿਰ ਕਿਹੜੀ ਗੱਲ ਆ ਹਨਾ, ਵੀ ਹਰੇਕ ਨੇ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਆਉਣਾ।
ਹਾਂਜੀ, ਇਹਦੇ ਉੱਤੇ ਤਾਂ ਹੁਣ ਕੋਈ ਆਪਾਂ ਹਨਾ।
ਕੀ ਮੁੱਲ ਕਰਦਾ, ਕਿੰਨੇ ਦੀ ਦੇ ਦਈਏ ਵੀਰ?
ਹਾਂਜੀ ਹਾਂਜੀ। ਮੁੱਲ ਆ ਵੀਰੇ ਤੁਹਾਨੂੰ ਪਤਾ ਵੈੜ ਚੰਗੀ ਆ, ਜਿੰਨਾ ਮਰਜ਼ੀ ਮਾਰਕੀਟ ਦੇ ਹਿਸਾਬ ਨਾਲ।
ਆ ਜਾਇਜ਼ ਜਾਇਜ਼ ਕਰਕੇ ਦੇ ਦਈਏ, ਦੇ ਦੋ ਜਾਇਜ਼ ਜਾਇਜ਼ ਕਰਕੇ।
ਪਚਵੰਜਾ ਦੇ ਦਈਏ।
ਛਾਲ ਕਿਹੜੇ ਬੰਨੇ ਮਾਰਨੀ ਹੁਣ ਤੂੰ ਵੇਖ ਲੈ, ਅਗਾਂਹ ਨੂੰ ਮਾਰਨੀ ਕਿ ਪਿਛਾਂਹ ਨੂੰ ਮਾਰ ਗਈ ਹੈ?
ਸ਼ਾਲ ਤੁਸੀਂ ਮਰਾ ਦਿਓ ਜਿੱਥੇ ਮਾਰਨੇ, ਦੱਸ ਦਿਓ।
ਨਾ ਪਚਵੰਜਾ, ਨਾ ਹੀ ਬਵੰਜਾ ਤੇ ਨਾ ਹੀ ਪੰਜਾਹ ਜੋਬਨ, ਨਾ ਹੀ ਅੜਤਾਲੀ, ਨਾ ਸੰਤਾਲੀ ਤੇ ਨਾ ਹੀ ਪੰਤਾਲੀ।
ਹਾਂਜੀ।
ਪਹਾੜਾ ਬਣ ਗਿਆ ਵੇਖ ਲਾ ਹੁਣ।
ਧੱਕਾ ਕਰਦੇ ਪਏ ਜ਼ਿਆਦਾ ਹੀ, ਅੱਗੇ ਰੱਬ ਕਰਦਾ ਪਿਆ ਧੱਕਾ, ਹੁਣ ਤੁਸੀਂ ਕੀਤੀ ਜਾਂਦੇ।
ਜਾਇਜ਼ ਕਰਦੇ ਹੁਣ ਫਿਰ, ਜਾਇਜ਼ ਕਰਦੇ। ਨਹੀਂ ਚਲੋ ਰੱਬ ਦਾ ਜਿਹੜਾ ਕੀਤਾ ਧੱਕਾ ਉਹ ਤਾਂ ਵੇਖੋ ਜੀ, ਭਾਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਭਾਵੇਂ ਹੱਸ ਕੇ ਜਰ ਲਈਏ ਭਾਵੇਂ ਰੋ ਕੇ ਜਰ ਲਈਏ, ਉਹ ਤਾਂ ਜਰਾਂ ਤਾਂ ਹੁਣ ਕਰਨੀ ਪੈਣੀ ਆ, ਭਾਣਾ ਤਾਂ ਮੰਨਣਾ ਪੈਣਾ ਜੋਬਨ।
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ। ਹਾਂਜੀ
ਤੇ ਚਲੋ ਇਹ ਤਾਂ ਆਪਣੇ ਹੱਥ ਵਾਸ ਆ ਚੀਜ਼ ਜਿਹੜੀ ਆਪਾਂ ਲਈ ਆ, ਆਪਾਂ ਵਪਾਰ ਵੀ ਕਰਦੇ ਆ, ਕੋਈ ਦੋ ਪੈਸੇ ਜਿੱਥੇ ਤੈਨੂੰ ਦਿੰਦੀ ਆ ਤੂੰ ਛੱਡ ਦੇਣੀ ਆ।
ਹਾਂਜੀ ਹਾਂਜੀ ਬਿਲਕੁਲ ਜੀ।
ਪਰ ਜਿਹੋ ਜਿਹੇ ਹਾਲਾਤ ਬਣੇ ਪਏ ਆ, ਕੋਈ ਸੱਜਣ ਲੈ ਕੇ ਜਾਵੇ, ਚਲੋ ਚੇਤਾ ਕਰੇ ਤੈਨੂੰ ਵੀ। ਕਿੰਨੇ ਦੀ ਦੇ ਦਈਏ? ਪੰਤਾਲੀ ਹਜ਼ਾਰ ਦੇ ਵਿੱਚੋਂ ਕਰਦੇ ਮਾਨਤਨ ਆਪੇ ਖੁਸ਼ੀ ਨਾਲ।
ਆਪਾਂ ਪੰਤਾਲੀ ਕੋਈ ਨਹੀਂ, ਛੋਟ ਛੱਪਾ ਕਰਦਾ ਕੋਈ ਚੱਕਰ ਨਹੀਂ।
ਸ਼ੋਰ ਛੱਪਾ ਨਹੀਂ ਫਿਰ ਦੋ ਹੀ ਲਾ ਦਈਏ, ਦਸ ਦਾ ਦਈਏ, ਤਰਤਾਲੀ ਦੀ ਜਾਣ ਦਈਏ।
ਪੰਜ ਸੌ ਨਹੀਂ ਧੱਕਾ, ਚੁਤਾਲੀ ਦੀ ਜਾਂਦੀ ਹੈ, ਧੱਕਾ ਹੁੰਦਾ ਜ਼ਿਆਦਾ ਜੀ, ਚੁਤਾਲੀ ਦੀ ਦੇ ਦੇ।
ਹੈ ਧੱਕਾ ਹੁੰਦਾ।
ਹਾਂਜੀ, ਚੁਤਾਲੀ ਦੀ ਲਾਸਟ।
ਲਓ ਵੀ ਜੋਬਨਾਂ ਦਾ ਧੱਕਾ ਹੁੰਦਾ, ਫਿਰ ਆਪਾਂ ਧੱਕਾ ਨਹੀਂ ਦੋਸਤੋ ਕਰਨਾਗਾ, ਤੁਹਾਡਾ ਵੀ ਖਿਆਲ ਰੱਖਣਾ ਤੇ ਇਹ ਵੀਰ ਦਾ ਵੀ ਰੱਖਣਾ ਵੀ ਚਲੋ ਇਹਨੂੰ ਦੋ ਰੁਪਈਏ ਲੱਭੇ।
ਹਾਂ, ਵੈੜ ਵੀ ਵੈੜ ਵੀ ਵੀਰੇ ਚ ਜੇ ਥੋੜੀ ਜੀ ਲਿੱਸੀ ਨਾ ਹੁੰਦੀ ਭਲਾ ਸੱਤਰ ਰੁਪਏ ਪਈ ਆ ਵੀਰੇ ਅੱਗੇ।
ਹਾਂ, ਪਿੰਡਿਆਂ ਥੋੜੀ ਲੱਸੀ ਵੀ ਕਿੰਨੇ ਹੁੰਦੀ ਹੈ, ਬਾਕੀ ਕੱਦ ਕੁੱਦ ਵੱਡਾ ਵੈੜ ਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਬਾਕੀ ਬਾਕੀ ਤੁਹਾਨੂੰ ਦੱਸਿਆ ਵੀ ਉੱਧਰ ਰੁੱਝੇ ਹੋਣ ਕਰਕੇ ਪੱਠੇ ਡੱਕੇ ਦੀ ਵੀ ਕਮੀ ਰਹੀ ਆ।
ਠੀਕ ਹੈ ਜੀ। ਬਾਕੀ ਬੂਥੀ ਬਾਥੀ ਵੇਖ ਸਕਦੇ ਹੋ ਤੁਸੀਂ, ਛੋਟਾ ਕੰਨ, ਬੋਦੀ ਬਾਦੀ ਪੂਰੀ ਆ। ਠੀਕ ਹੈ ਜੀ।
ਫਿਰ ਸੀਲ ਠੰਡੀ, ਫਿਰ ਇਹਨੂੰ ਕੋਈ ਉਹੋ ਜਿਹੀ ਦਿੱਕਤ ਨਹੀਂ ਹੈਗੀ ਪਰੇਸ਼ਾਨੀ ਵੀ ਜਿਹੜੀ ਕਿਤੇ।
ਹਾਂ ਠੀਕ ਆ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਅਗਲੀ ਵਾਰ ਵੀਰ ਤੋਕੜ ਆ ਗਈ ਆ, ਇਹ ਜੋਬਨ ਕੀ ਵੇਰਵਾ, ਬਣੀ ਸੋਰੀ ਵੀ ਹੈਗੀ ਅੱਗੇ ਕਿ ਨਹੀਂ?
ਹਾਂਜੀ ਵੀਰੇ। ਇਹ ਵੀਰੇ ਬਣੀ ਸਾਰੀ ਹੈਗੀ ਵੀ ਐਵੇਂ ਲੋਕਾਂ ਵਾਂਗੂ ਨਹੀਂ ਜੇ ਆਪਾਂ ਕਹਿ ਦਈਏ ਵੀ ਇਹਨੂੰ ਟੀਕਾ ਭਰਾਇਆ ਵਾ, ਆਪਾਂ ਗਰੰਟੀ ਨਹੀਂ ਦਿੰਦੇ।
ਆ
ਬਾਕੀ ਟੀਕਾ ਭਰਾਇਆ ਅੱਗੋਂ ਆਪਦੇ ਬੰਦੇ ਦੀ ਕਿਸਮਤ ਆ।
ਆ
ਬਾਕੀ ਜੇ ਕੋਈ ਦਸ ਦਿਨ ਆਪਾਂ ਨ- ਰਹਿੰਦੀ ਆਪਣੇ ਕੋਲ, ਫਿਰ ਆਪਾਂ ਚੈੱਕ ਵੀ ਕਰਾ ਦਾਂਗੇ।
ਹੂੰ ਕਿੰਨਾ ਟਾਈਮ ਹੋ ਗਿਆ ਟੀਕਾ ਭਰਾਏ ਨੂੰ?
ਫਿਰ ਕੀ, ਮਹੀਨੇ ਤੋਂ ਉੱਪਰ ਹੀ ਹੋ ਗਏ ਦਿਨ ਵੀਰੇ।
ਮਹੀਨਾ ਤੇ ਉੱਪਰ ਹੋ ਗਏ ਆ।
ਹਾਂਜੀ ਹਾਂ, ਆਪਣੇ ਹੱਥੀਂ।
ਆਪਣੇ ਹੱਥੀਂ ਭਰਾਇਆ। ਠੀਕ ਆ। ਇਸ ਵਕਤ ਦੁੱਧ ਕਿੰਨਾ ਚਵਾ ਰਹੀ ਆ?
ਦੁੱਧ ਵੀਰੇ ਇਹਦੇ ਥੱਲੇ ਅੱਠ ਲੀਟਰ ਹੋਊਗਾ, ਆਪਾਂ ਸੱਤ ਲੀਟਰ ਦੀ ਗਰੰਟੀ ਦਿੰਦੇ ਦੋ ਵੇਲਿਆਂ ਦੀ।
ਠੀਕ ਆ ਜੀ। ਚਵਾਈ ਚੁਬਈ ਦੇ ਵਿੱਚ ਕੋਈ ਡਿਫੈਕਟ ਤੇ ਨਹੀਂਗਾ?
ਮੈਂ ਨਾ ਭੋਰਾ ਜਿੰਨਾ ਹੀ ਨਹੀਂ ਵੀਰੇ, ਮੈਂ ਬਿਲਕੁਲ ਜੀ ਬਿਲ ਲਓ ਵੇਖੋ
ਵਧੀਆ ਸਾਫ਼ ਹੈ ਚੋਣ ਹਨਾ। ਲਓ ਵੀ ਦੋਸਤੋ, ਇੱਕ ਵਾਰ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਅੱਠ ਕਿਲੋ ਤੇ ਸੱਤ ਕਿਲੋ ਜੋਬਨਾਂ ਦਾ ਮੰਨ ਕੇ ਕੋਈ ਸੌਦਾ ਕਰੇ।
ਇਹ ਕਿੱਡੀ ਕਰਮਾਂ ਵਾਲੀ ਵੱਡੀ ਵੈ ਵੇਖੋ।
ਬਾਕੀ ਥਣਾਂ ਦੀ ਕੋਈ ਵਾਧ ਘਾਟ ਦੀ ਮੁਸ਼ਕਲ ਨਹੀਂ ਹੈ।
ਨਾ ਜੀ ਨਾ ਵੀਰੇ, ਭੋਰਾ
ਲਓ ਵੀ ਕੋਈ ਜ਼ਰੂਰੀ ਗੱਲਾਂ ਜਿਹੜੀਆਂ ਆਪਾਂ ਬਿਲਕੁਲ ਵਾਰ-ਵਾਰ ਪੁੱਛਦੇ ਆਂ ਵੀ ਬਾਅਦ ਵਿੱਚ ਇੱਥੇ ਆ ਕੇ ਕੋਈ ਖਰਾਬ ਨਾ ਹੋਵੇ।
ਦੋਵਾਂ ਦੀਆਂ ਨਾਲੇ ਵੀਰੇ
ਕੱਦ ਵੱਡਾ ਇਸ ਵੈੜ ਦਾ, ਠੀਕ ਹੈ ਜੀ। ਕੱਦ ਹਾਈਟ ਪਹਿਲੀ ਵੈੜ ਨਾਲੋਂ ਵੀ ਇਹ ਦੋ ਇੰਚ ਤਿੰਨ ਇੰਚ ਕਿਤੇ ਵੱਡੀ ਆ। ਬਾਕੀ ਹਾਈਟ ਲੈਂਥ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ।
ਇਹ ਬਿਲਕੁਲ ਰਾਜੀ ਬਾਜੀ ਕੋਈ।
ਸੋ ਸੱਤ ਕਿਲੋ ਦੁੱਧ ਇਸ ਵਕਤ ਮੰਨ ਕੇ ਸੌਦਾ ਕਰ ਲਿਆ ਜੀ। ਤੋਕੜ ਵੈੜ ਆ, ਅੱਗੇ ਬਣੀ ਸੌਰੀ ਆ, ਮਹੀਨੇ ਤੋਂ ਪਲੱਸ ਦਾ ਜਿਹੜਾ ਸਮਾਂ ਹੋ ਗਿਆ ਇਹਨੂੰ ਅੱਜ ਬਣੀ ਸੌਰੀ ਨੂੰ।
ਤੇ ਅੱਗੋਂ ਮੇਰਾ ਭਰਾ, ਠੀਕ ਆ ਜੀ, ਬੇਸ਼ੱਕ ਕਿਸੇ ਨੇ ਜੋੜੀ ਪਾਉਣੀ ਆ, ਮਤਲਬ ਦੂਰ ਨੇੜੇ ਦਾ ਵੇਖਦੇ ਹੋਏ ਹਰੇਕ ਨੂੰ ਹੁੰਦਾ ਵੀ ਆਪਾਂ ਉਹ ਸਫ਼ਰ ਦੇ ਵਿੱਚ ਕੋਈ ਇੱਕ ਦੋ ਭੈਣ ਭਰਾ ਰਲ ਕੇ ਪਸ਼ੂ ਲੈ ਆਈਏ, ਤੇ ਇਹ ਵੀ ਜਾਇਜ਼ ਰੇਟ ਦਾ ਬਿਲਕੁਲ ਕਰਾ ਦਿਆਂਗੇ। ਸੱਤ ਕਿਲੋ ਦੁੱਧ ਤੇ ਵੱਡੀ ਵੈੜ ਆ, ਇਹ ਸੂਬੇ ਗਾਂ ਤੀਜਾ, ਇਹ ਸੂਬੇ ਗਾਂ ਚੌਥਾ, ਆਪਦੀ ਸਮਝ ਵੇਖ ਲਿਓ ਜੀ, ਠੀਕ ਆ ਜੀ। ਤੇ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਵੀ ਇੱਕ ਵਾਰੀ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ।
ਬਿਲਕੁਲ ਜੀ।
ਕੰਨ ਕੁੰਨ ਬਿਲਕੁਲ ਛੋਟਾ, ਨਸਲ ਬਰੀਡ ਦੇ ਵਿੱਚ ਕ੍ਰੋਸ ਆ ਗਈ ਐਚ ਐਫ, ਠੀਕ ਆ। ਤੇ ਵੱਡਾ ਕੱਦ ਆ, ਬਾਕੀ ਰੰਗ ਰੁੰਗ ਚੰਗਾ। ਆਹ ਦੇਖੋ
ਹਾਂਜੀ, ਬਾਕੀ ਆ ਤੁਹਾਡੇ ਸਾਹਮਣੇ ਕਿਸੇ ਤਰ੍ਹਾਂ ਦੀ ਵਿਚਾਰੀ ਕਰਮਾਂ ਵਾਲੀ ਕੋਈ ਮੁਸ਼ਕਲ ਨਹੀਂ, ਕਿਸੇ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਨਹੀਂ, ਉਹੋ ਜਿਹੀ ਗੱਲ ਨਹੀਂ ਤੇ
ਐਨੂੰ, ਹਾਂ ਲੈ ਵੀ ਹੱਥ ਉੱਤ ਫੇਰ ਕੇ ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦਿਓ ਵੀ। ਲੈ ਵੀ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਰਿਹਾ ਵੀਰ, ਬਾਕੀ ਆ ਤੁਹਾਡੇ ਸਾਹਮਣੇ ਆ। ਮਾਰਨਿੰਗ ਕਿਸਾਨ ਵੀਰੋ ਜਿਹੜੀਆਂ ਚੋਈਆਂ ਚਵਾਈਆਂ ਨੇ, ਬਾਕੀ ਕੋਈ ਵੀ ਭਰਾ ਆਪਦਾ ਸ਼ੱਕ ਕੱਢਿਆ ਕਰੋ, ਕਿਉਂਕਿ ਪੈਸੇ ਲਾਉਣੇ ਆ ਚਾਹੇ ਥੋੜੇ ਬਹੁਤੇ ਦਾ ਮਤਲਬ ਨਹੀਂ ਹੁੰਦਾਗਾ, ਤਸੱਲੀ ਕਰਿਆ ਕਰੋ।
ਤਸੱਲੀ ਵੀਰੇ ਜ਼ਰੂਰ।
ਵੱਡੀ ਵੈੜ ਆ, ਸੱਤ ਕਿਲੋ ਦੁੱਧ ਤੇ ਮੇਰਾ ਵੀਰ ਕੋਈ ਸੌਦਾ ਕਰ ਲਵੇ, ਠੀਕ ਆ ਜੀ। ਬਣੀ ਸੌਰੀ ਆ, ਨਿਕਲ ਆਉਂਦੀ ਆ ਗਾਂ, ਤੁਹਾਡੇ ਕਰਮ ਤੁਹਾਡੀ ਕਿਸਮਤ, ਠੀਕ ਆ। ਕਰੋ ਚੈੱਕ। ਬਾਕੀ ਬੁੱਤ ਬੱਤ ਪੂਰਾ ਤਸੱਲੀ ਨਾਲ ਦਿਖਾ ਦਿਓ, ਪਿੱਛੇ ਥੋੜਾ ਹਟ ਕੇ ਜਸ਼ਨ ਚੰਗੀ ਤਸੱਲੀ ਨਾਲ ਮਾਰ ਕੇ ਕੈਮਰਾ ਦਿਖਾ ਦੇ ਸਾਰੇ ਪਾਸੇ, ਹਨਾ। ਰੰਗ ਬਾਜ ਆ, ਬਾਕੀ ਰੰਗ ਰੁੰਗ ਪਿੰਡੇ ਪੁੰਡੇ ਦੇ ਲਿਸ਼ਕ ਲੁਸ਼ਕ ਪੂਰੀ ਆ, ਕੋਈ ਉੱਤੇ ਵਾਧੂ ਘਾਟੂ ਨਿਸ਼ਾਨ ਨਹੀਂ ਤੁਹਾਨੂੰ ਨਜ਼ਰ ਆਊਗਾ, ਠੀਕ ਆ। ਓਕੇ,
ਪੂਰੀ ਬਣੀ ਠਣੀ ਵੀਰੇ।
ਹਾਂ ਹਾਂ ਚਲੋ ਵੀ ਕਰੋ ਚੈੱਕ। ਬਾਕੀ ਮੇਰੇ ਭਰਾ ਥੋੜੇ ਪੈਸੇ ਜਿੰਨਾ ਲਾਉਣੇ ਹੁੰਦੇ, ਹਮੇਸ਼ਾ ਹੁੰਦਾ ਵੀ ਯਾਰ ਪੈਸੇ ਥੋੜੇ ਲਾ ਲਈਏ, ਚਾਹ ਪਾਣੀ ਦਾ ਡੰਗ ਸਾਰਨਾ, ਚਾਹ ਪਾਣੀ ਦਾ ਡੰਗ ਸਾਰਨ ਨੂੰ ਬਹੁਤ ਵਧੀਆ ਘਰੇ, ਠੀਕ ਆ। ਤੇ ਸੀਲ ਸਾਊ ਠੰਡੀਆਂ ਧੀਰੀਆਂ ਵਹਿੜਾਂ ਨੇ। ਸੋ ਇਹ ਅੱਜ ਜੋੜੀ ਵਿਕਾਊ ਸੀ ਤੇ ਇਹਦਾ ਜੋਬਨ ਮੁੱਲ ਉਹੀ ਕਰੀ ਮੇਰਾ ਭਰਾ ਵੀ ਜਿਹੜਾ ਆਪਾਂ ਜਿੱਥੇ ਦੇ ਦੇਣੀ ਆ, ਹਾਂ ਨਾਲ।
ਮੁੱਲ ਦੇ ਅੱਜ ਆਪਾਂ ਹਿਸਾਬ ਨਾਲ ਬਿਲਕੁਲ ਹੀ ਜਿੰਨੇ ਛੋਟ ਹੁੰਦੀ ਆਪਾਂ ਉਨੀ ਕਰਤੀ ਤੁਹਾਡੇ ਸਾਹਮਣੇ ਹੈ।
ਹਾਂ ਨਹੀਂ, ਬਿਲਕੁਲ ਛੋਟਾ ਕਰਕੇ ਦੇਣਾ ਮਾਲ ਆਪਾਂ, ਬਿਲਕੁਲ ਬਿਲਕੁਲ,
ਹਾਂਜੀ, ਆ ਜਿੰਨਾ ਆਪਾਂ ਇਹਦਾ ਮੁੱਲ ਕਹਿਣਾ ਉਦੋਂ ਜ਼ਿਆਦਾ ਮੈਂ ਨਾ ਵੀ ਮਹੀਨੇ ਖ- ਖਰਚਾ ਆ ਜਾਂਦਾ ਵੱਛੀ ਤਿਆਰ ਕਰਨ ਤੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਸੱਤ ਕਿਲੋ ਦੁੱਧ ਦੇ ਹਿਸਾਬ ਨਾਲ ਕਿੰਨੇ ਦੀ ਦੇ ਰਹੇ ਆ ਜੋਬਨ? ਯੈਸ ਨੋ?
ਨਾ ਕੋਈ ਤੀਹ, ਨਾ ਕੋਈ ਅਠਾਈ, ਨਾ ਕੋਈ ਸਤਾਈ,
ਹਾਂ, ਨਾ ਕੋਈ ਛੱਬੀ ਨਾ ਪੱਚੀ, ਪੱਚੀ ਜੋ ਮਾਰ ਕੇ ਛਾਲ ਇੱਕ ਹੋਰ
ਪੱਚੀ, ਪੱਚੀ ਕਰ ਦਈਏ, ਮਾਰ ਦੇਣਾ ਛੁੱਟੀ ਜੀ, ਪੰਜ ਕੁ ਸੌ ਵਾਲੀ ਮਾਰ ਦਈਏ ਸ਼ਾਲ ਛੋਟੀ,
ਹਜ਼ਾਰ ਡਾਉਣਾ ਕਿ ਦੋ ਹੀ ਡਾਈਏ? ਪੰਜ ਸੌ ਨਹੀਂ ਡਾਰ ਕੇ ਦੋ ਹੀ ਡਾ ਦੇ ਫਿਰ ਤੇਈ ਹਜ਼ਾਰ ਦੀ ਜਾਂਦੇ। ਚੱਲ
ਹੁਣ ਚੌਵੀ ਦੀ ਕਰ ਦਿਓ,
ਹੁਣ ਦੱਸ ਮੇਰਾ ਕਿਹਾ ਵੀ ਮੰਨੇਗਾ ਕਿ ਨਹੀਂ? ਜਾਣਦੇ ਕੋਈ ਨਹੀਂ, ਐਸ਼ ਕਰਨ ਭਰਾ ਆਪਣੇ, ਤੇਈ ਹਜ਼ਾਰ ਦੀ ਮਿਲ ਜੂਗੀ, ਠੀਕ ਆ।
ਕੋਈ ਗੱਲ ਨਹੀਂ ਕਰਦਾ ਦੇ ਦੇਣਾ। ਬਾਕੀ ਇਹ ਗੱਲ ਹੈ ਵੀਰੇ ਵੀ ਜਿੱਥੇ ਮਰਜ਼ੀ ਕੋਈ ਪਤਾ ਕਰ, ਇਹੋ ਜਿਹੀਆਂ ਚੰਗੀਆਂ ਵਹਿੜਾਂ ਇੰਨੇ ਰੇਟ 'ਚ ਕੋਈ ਵੀ ਨਹੀਂ ਦੇਣੀਆਂ।
ਬਿਲਕੁਲ,
ਵੀ ਜੇ ਆਪਾਂ ਹਿਸਾਬ ਲਾਈਏ ਵੀ ਆਹ ਹੁਣ ਗਾਂ ਜੇ ਕੋਈ ਦਸ ਦਿਨ ਮੰਨ ਚਲੋ ਆਪਾਂ ਰੱਖਦੇ ਹਾਂ, ਜੇ ਨੇਤਰ ਆਵੇ ਤੇ ਇਹ ਭਲਾ ਹੁਣ ਜਿੰਨੇ ਰੁਪਈਏ ਮਰਜ਼ੀ ਇਹਦੇ ਵੱਟ ਲਈਏ ਹੈ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਲਵੀ ਵਹਿੜ, ਇਹ ਕਿਹੜਾ ਵੀ ਕੋਈ ਬੁੱਢੀ ਠੇਰੀ ਹੈ, ਫਿਰ ਇਹਦੇ ਦੁੱਧ ਵੀ ਚੰਗਾ।
ਆ ਠੀਕ ਆ ਠੀਕ ਆ। ਲੈ ਵੀ ਜੋਬਨ, ਅੱਜ ਦੋ ਹੀ ਆਪਣੇ ਕੋਲ ਪਸ਼ੂ ਸੀਗੇ, ਇੱਕ ਨੰਬਰ ਆਪਣੇ ਵੀਰ ਜ਼ਰੂਰ ਕਰਦੇ ਸਾਂਝੇ।
ਨੰਬਰ ਵੀਰੇ ਇੱਕ ਪਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ। ਬਾਕੀ ਇਹ ਨੰਬਰ ਜੇ ਚੱਲਦਾ ਹੋਇਆ ਠੀਕ, ਨਹੀਂ ਤਾਂ ਦੂਜਾ ਸਤਾਨਵੇਂ ਸੱਤ ਸੌ ਇਕਾਨਵੇਂ ਇਕਹੱਤਰ ਅੱਠ ਸੌ ਪੰਜ।
ਹਾਂ ਠੀਕ ਆ,
ਹਾਂਜੀ, ਸਤਾਨਵੇਂ ਸੱਤ ਸੌ ਇਕਾਨਵੇਂ ਇਕਹੱਤਰ ਅੱਠ ਸੌ ਪੰਜ।
ਲਓ ਵੀ, ਦੋਵੇਂ ਨੰਬਰ ਜਿਹੜੇ ਆਪਾਂ ਸਕਰੀਨ ਤੇ ਲਾ ਦਿਆਂਗੇ, ਠੀਕ ਹੈ ਜੀ। ਇੱਕ ਨਾਲ ਚੱਲਦਾ ਹੋਇਆ ਤਾਂ ਦੂਜੇ ਤੇ ਤੁਸੀਂ ਟਰਾਈ ਕਰ ਲਿਆ ਜੇ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਇਸੇ ਤਰ੍ਹਾਂ ਮਾਲ ਆਪਾਂ ਲੈ ਕੇ ਆਉਂਦੇ ਰਹੀਦਾ, ਠੀਕ ਹੈ ਜੀ। ਬਾਕੀ ਵੀਡੀਓ ਪੂਰੀ ਤਸੱਲੀ ਨਾਲ ਦੇਖਿਆ ਕਰੋ, ਪੂਰੀ ਡਿਟੇਲ ਆਪਾਂ ਦੇਣ ਦੀ ਕੋਸ਼ਿਸ਼ ਕਰੀਦੀ ਆ। ਸੋ ਪੰਜਾਬ ਪੰਜਾਬ ਦੇ ਲਈ ਹੀ ਖੜਾ।
ਜੀ ਹਾਂਜੀ, ਬਿਲਕੁਲ ਜੀ।
ਬਹੁਤ ਸ਼ਾਬਾਸ਼ ਹੈ ਸਾਰੇ ਭਰਾਵਾਂ ਦੇ, ਜਿਉਂਦੇ ਵਸਦੇ ਰਹੋ, ਰੱਬ ਤੁਹਾਡੀਆਂ ਉਮਰਾਂ ਲੰਬੀਆਂ ਕਰੇ। ਓਕੇ ਜੀ।
ਧੰਨਵਾਦ ਜੀ।